ਹੈਲੋ ਐਵਰੀਵਨ, ਪਾਲਕ ਪਨੀਰ ਬਣਾਉਣ ਲਈ ਜੀ ਸਭ ਤੋਂ ਪਹਿਲਾਂ ਪਾਲਕ ਲੈ ਲੈਣੀ ਆ ਔਰ ਉਹਨੂੰ ਚੰਗੀ ਤਰ੍ਹਾਂ ਚੁਗ ਲੈਣਾ ਤੁਸੀਂ, ਫਿਰ ਵਾਸ਼ ਕਰ ਲੈਣਾ। ਵਾਸ਼ ਕਰਨ ਤੋਂ ਬਾਅਦ ਇੱਕ ਪਤੀਲੇ ਵਿੱਚ ਤੁਸੀਂ ਲੈ ਲਓ ਪਾਣੀ ਔਰ ਗਰਮ ਹੋ ਜਾਊਗਾ ਜਦ ਪਾਣੀ, ਫਿਰ ਇਹਦੇ ਵਿੱਚ ਆਪਾਂ ਪਾਲਕ ਪਾ ਦੇਣੀ ਆ। ਛੇ ਸੱਤ ਮਿੰਟ ਲਈ ਇਹਨੂੰ ਬੋਇਲ ਕਰਾਂਗੇ ਆਪਾਂ। ਕੁੱਕਰ 'ਚ ਸੀਟੀਆਂ ਨਹੀਂ ਲਗਵਾਉਣੀਆਂ ਹੈਗੀਆਂ, ਇੱਦਾਂ ਹੀ ਆਪਾਂ ਢੱਕ ਕੇ ਇਹਨੂੰ ਬੋਇਲ ਕਰਨਾ ਫੁੱਲ ਫਲੇਮ 'ਤੇ। ਜਦੋਂ ਇਹ ਵਾਲੀ ਬੋਇਲ ਹੋ ਜਾਊਗੀ, ਆਪਾਂ ਇਹ ਕੱਢ ਲੈਣੀ ਆ ਅਤੇ ਜਿਹੜੀ ਬਾਕੀ ਬਚੀ ਹੋਈ ਆ ਉਹ ਦੁਬਾਰਾ ਤੋਂ ਪਾ ਦੇਣੀ ਆ। ਥੋੜ੍ਹੀ ਥੋੜ੍ਹੀ ਕਰਕੇ ਤੁਸੀਂ ਬੋਇਲ ਕਰਨੀ ਆ, ਜ਼ਿਆਦਾ ਦੇਰ ਬੋਇਲ ਨਹੀਂ ਕਰਨੀ ਤਾਂ ਕਿ ਇਹਦਾ ਕਲਰ ਬਲੈਕ ਨਾ ਹੋਵੇ, ਫਿਰ ਇਹ ਵਧੀਆ ਨਹੀਂ ਲੱਗਦੀ ਦੇਖਣ ਨੂੰ ਔਰ ਵਧੀਆ ਵੀ ਨਹੀਂ ਬਣਦੀ ਹੈਗੀ। ਸੋ ਦੇਖੋ, ਆਪਾਂ ਨੇ ਹੁਣ ਬੋਇਲ ਕਰ ਲਈ ਆ ਸਾਰੀ ਪਾਲਕ ਔਰ ਇਹਨੂੰ ਕੱਢ ਲਿਆ। ਜਿਹੜਾ ਇਹ ਪਾਣੀ ਆ ਨਾ ਜੀ, ਇਹ ਵਾਲਾ ਪਾਣੀ ਆਪਾਂ ਨੇ ਇੱਦਾਂ ਹੀ ਯੂਜ਼ ਕਰਨਾ ਆ ਅਗਰ ਆਪਾਂ ਨੂੰ ਲੋੜ ਪਈ ਤਾਂ। ਇਹ ਪਹਿਲਾਂ ਸੁੱਟਿਓ ਨਾ ਤੁਸੀਂ। ਆ ਦੇਖੋ, ਪਾਲਕ ਆਪਣੀ ਪੂਰੀ ਤਰ੍ਹਾਂ ਬੋਇਲ ਹੋ ਗਈ ਆ। ਸੋ ਸਾਰੀ ਕੱਢ ਲੈਣੀ ਆ। ਹੁਣ ਇਹ ਠੰਡੀ ਹੋਣ ਦੇਵਾਂਗੇ ਅਤੇ ਦੂਜੀ ਸਾਈਡ 'ਤੇ ਆਪਾਂ ਨੇ ਤੜਕੇ ਦੀ ਤਿਆਰੀ ਕਰਨੀ ਆ। ਆ ਮੈਂ ਪਿਆਜ਼ ਦੇ ਥੋੜ੍ਹੇ ਜਿਹੇ, ਹਰਾ ਪਿਆਜ਼ ਵੀ ਲਿਆ ਹੋਇਆ ਆ। ਲਸਣ ਔਰ ਪਿਆਜ਼ ਲੈ ਕੇ ਆਪਾਂ ਨੇ ਇਹਨੂੰ ਪਹਿਲਾਂ ਚੌਪ ਕਰ ਲੈਣਾ। ਟਮਾਟਰ, ਹਰੀ ਮਿਰਚ, ਅਦਰਕ ਔਰ ਜਿਹੜਾ ਹਰਾ ਪਿਆਜ਼ ਸੀਗਾ ਉਹ ਇਕੱਠਾ ਚੌਪ ਕਰਨਾ ਆ। ਉਸ ਤੋਂ ਬਾਅਦ ਆਪਾਂ ਪਾਲਕ ਕਰ ਲੈਣੀ ਆ ਬਲੈਂਡਰ ਦੇ ਵਿੱਚ। ਪਾਲਕ ਵੀ ਆਪਣੀ ਆ ਦੇਖੋ ਕਿੰਨੀ ਵਧੀਆ ਹੋਈ ਆ ਅਤੇ ਤੜਕਾ ਆਪਾਂ ਤਿਆਰ ਕਰਨਾ ਸਟਾਰਟ ਕਰ ਦਿੱਤਾ ਆ। ਪਨੀਰ ਕੱਟ ਕਰਕੇ ਰੱਖ ਲਿਆ, ਆਪਣੀ ਪੂਰੀ ਤਿਆਰੀ ਹੋ ਚੁੱਕੀ ਆ ਜੀ। ਤੜਕਾ ਆਪਣਾ ਭੁੱਜ ਗਿਆ ਤਾਂ ਥੋੜ੍ਹਾ ਜਿਹਾ ਜੀਰਾ ਪਾਉਣਾ, ਉਸ ਤੋਂ ਬਾਅਦ ਤੁਸੀਂ ਪਾ ਦੇਣਾ ਆ ਟਮਾਟਰ ਵਾਲਾ ਪੇਸਟ। ਮਸਾਲੇ ਲੈ ਲਓ ਸਾਰੇ, ਗਰਮ ਮਸਾਲਾ, ਧਨੀਆ ਪਾਊਡਰ, ਦੇਗੀ ਮਿਰਚ, ਕਿਉਂਕਿ ਆਪਾਂ ਆਲਰੇਡੀ ਹਰੀ ਮਿਰਚ ਪਾਈ ਹੋਈ ਆ, ਨਮਕ, ਸਾਰਾ ਕੁਝ ਲੈ ਲੈਣਾ। ਥੋੜ੍ਹੀ ਜਿਹੀ ਹਿੰਗ ਪਾਣੀ ਆ ਤੁਸੀਂ, ਹਲਦੀ ਤੁਹਾਡੀ ਚੋਇਸ ਆ ਪਾਣੀ ਆ ਤਾਂ। ਜਦੋਂ ਆਪਣੇ ਮਸਾਲੇ ਭੁੱਜ ਜਾਣੇ, ਇਹਨਾਂ ਨੇ ਆਇਲ ਛੱਡ ਦੇਣਾ ਅਤੇ ਉਸ ਤੋਂ ਬਾਅਦ ਆਪਾਂ ਨੇ ਟਮਾਟਰ ਅਦਰਕ ਵਾਲਾ ਪੇਸਟ ਪਾ ਦੇਣਾ ਇਹਦੇ ਵਿੱਚ। ਪਨੀਰ, ਪਾਲਕ ਸਭ ਕੁਝ ਆਪਣੇ ਕੋਲ ਰੈਡੀ ਪਿਆ ਜੀ ਔਰ ਮਸਾਲਾ ਆਪਣਾ ਰੈਡੀ ਹੋ ਚੁੱਕਾ ਅਤੇ ਹੁਣ ਆਪਾਂ ਨੇ ਐਡ ਕਰ ਦੇਣੀ ਇਹਦੇ ਵਿੱਚ ਪਾਲਕ। ਬਹੁਤ ਵਧੀਆ ਬਣਦੀ ਆ ਇਹ, ਤੁਸੀਂ ਬਣਾ ਕੇ ਇੱਕ ਵਾਰ ਦੇਖਿਓ। ਇਸ ਵਾਰ ਮੈਂ ਹਲਦੀ ਪਾਈ ਆ, ਹਲਦੀ ਪਾਉਣ ਤੋਂ ਬਿਨਾਂ ਵੀ ਇਹ ਬਹੁਤ ਵਧੀਆ ਉਦੋਂ ਕਲਰ ਆਉਂਦਾ ਇਹਦਾ। ਤੁਹਾਡੀ ਚੋਇਸ ਆ, ਅਗਰ ਤੁਸੀਂ ਹਲਦੀ ਪਾਣੀ ਆ ਤਾਂ ਪਾ ਸਕਦੇ ਆ। ਅਤੇ ਹੁਣ ਆਪਾਂ ਨੇ ਪਨੀਰ ਐਡ ਕਰ ਦਿੱਤਾ ਆ। ਦੇਖੋ ਕਿੰਨਾ ਵਧੀਆ ਕਲਰ ਆਇਆ ਪਾਲਕ ਦਾ। ਥੋੜ੍ਹੀ ਦੇਰ ਇਹਨੂੰ ਢੱਕ ਕੇ ਪਕਾਵਾਂਗੇ ਆਪਾਂ, ਚਾਰ ਪੰਜ ਮਿੰਟ ਲਈ ਪਹਿਲਾਂ ਢੱਕਾਂਗੇ, ਫਿਰ ਇਹਨੂੰ ਹਿਲਾਉਣਾ ਥੋੜ੍ਹੀ ਦੇਰ ਔਰ ਉਸ ਤੋਂ ਬਾਅਦ ਫਿਰ ਇੱਦਾਂ ਹੀ ਥੋੜ੍ਹੀ ਦੇਰ, ਮਤਲਬ ਕਿ ਤੁਸੀਂ ਸੱਤ ਅੱਠ ਮਿੰਟ ਲਈ ਇਹਨੂੰ ਪਕਾਓ ਔਰ ਆਪਣੀ ਪਾਲਕ ਬਿਲਕੁਲ ਰੈਡੀ ਆ। ਇਹ ਬਹੁਤ ਵਧੀਆ ਬਣਦੀ ਆ, ਬਿਲਕੁਲ ਰੈਸਟੋਰੈਂਟ ਸਟਾਈਲ ਬਣੀ ਆ, ਬਹੁਤ ਟੇਸਟੀ ਬਣਦੀ ਆ। ਤੁਸੀਂ ਹਰਾ ਪਿਆਜ਼ ਵੀ ਸਕਿੱਪ ਨਾ ਕਰਿਓ ਔਰ ਅਦਰਕ ਵੀ ਇਹਦੇ ਵਿੱਚ ਜ਼ਰੂਰ ਪੈਣਾ ਆ। ਅਤੇ ਥੋੜ੍ਹੀ ਜਿਹੀ ਆਪਾਂ ਨੇ ਮਲਾਈ ਪਾਈ ਆ, ਉਸ ਨੂੰ ਐਡ ਕੀਤਾ। ਆਪਣੀ ਪਾਲਕ ਰੈਡੀ ਆ ਜੀ ਅਤੇ ਹੁਣ ਆਪਾਂ ਮਲਾਈ ਪਾਵਾਂਗੇ ਥੋੜ੍ਹੀ ਜਿਹੀ, ਉਸ ਤੋਂ ਬਾਅਦ ਤਿੰਨ ਚਾਰ ਮਿੰਟ ਲਈ ਫੇਰ ਪਕਾਵਾਂਗੇ ਔਰ ਬਹੁਤ ਵਧੀਆ ਬਣੀ ਆ। ਬਣਾ ਕੇ ਜ਼ਰੂਰ ਦੇਖਿਓ, ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ।